ਅੱਜ ਸਨੌਰੇ ਪਿੰਡ ਦੇ ਸਰਪੰਚ ਸਾਹਿਬ ਹੋਣਾਂ ਜੀ ਦਾ ਸਾਨੂੰ ਮੋਟਰਸਾਈਕਲ ਯਾਨੀ ਕਿ ਸਪਲੈਂਡਰ ਚਲਾਉਣ ਦਾ ਮੌਕਾ ਮਿਲਿਆ ਤੇ ਓਏ ਹੋਏ ਹੋਏ ਹੋਏ, ਚਲਾ ਕੇ ਮਜ਼ਾ ਹੀ ਆ ਗਿਆ ਸੀਗਾ। ਏਦਾਂ ਲੱਗਾ ਕਿ ਜਿੱਦਾਂ ਆਪਣੇ ਆਪ ਹੀ ਚੱਲੀ ਜਾਂਦਾ ਇਹ ਸਾਈਕਲ ਵਾਂਗੂ, ਮੈਂ ਤਾਂ ਕੁਛ ਕਰ ਹੀ ਨਹੀਂ ਰਿਹਾ। ਤਾਂ ਲੋ ਜੀ ਬਾਬੇ, ਉੱਧਰ ਅੱਜ ਫੇਰ ਲੱਗ ਚੁੱਕੀ ਹੈ ਨਜ਼ਰ। ਮੈਨੂੰ ਕਈ ਲੋਕੀ ਕਹਿੰਦੇ ਸੀਗੇ ਕਿ ਸਾਬੀ ਤੂੰ ਏਅਰਿੰਗ ਬੜੇ ਚੇਂਜ ਕਰਦਾ, ਕਦੀ ਕੋਈ ਪਾ ਲੈਂਦਾ, ਕਦੀ ਕੋਈ ਪਾ ਲੈਂਦਾ, ਜਦੋਂ ਵੀ ਤੈਨੂੰ ਮਿਲਦੇ ਹਰੇਕ ਵਾਰੀ ਚੇਂਜ ਹੁੰਦੇ ਆ। ਤਾਂ ਬਸ ਫੇਰ ਅੱਜ ਜ਼ਖਮ ਜਿਹਾ ਹੋ ਗਿਆ, ਦੇਖ ਲਓ ਹੁਣ ਏਅਰਿੰਗ ਮੈਨੂੰ ਲਾਹ ਕੇ ਰੱਖਣਾ ਪੈਣਾ ਵਾ। ਚਲੋ ਹੁਣ ਇਹ ਮੇਰੇ ਹਿਸਾਬ ਨਾਲ ਕੰਨ ਬੰਦ ਹੀ ਕਰਾਉਣੇ ਪੈਣੇ ਆ। ਤੇ ਲੋ ਜੀ ਬਾਬੇ, ਸਲੂਨ ਤੇ ਆ ਗਏ ਆ ਤੇ ਆਹ ਚੋਬਰ ਦੇਖੀ ਜਾਂਦਾ ਸੀ, ਮੈਂ ਕਿਹਾ ਚੱਲ ਚੋਬਰ ਨੂੰ ਵੀ ਸਲੂਨ ਦੇ ਵਲੌਗ ਦੇ ਵਿੱਚ ਲਈ ਆਉਂਦੇ ਆ। ਤੇ ਲੋ ਜੀ, ਇੱਧਰ ਬਿਜਲੀ ਬੋਰਡ ਵਾਲੇ ਪਹੁੰਚ ਚੁੱਕੇ ਨੇ ਸਾਡਾ ਬਿੱਲ ਕੱਟਣ ਦੇ ਲਈ, ਤੇ ਸਾਡਾ ਇੱਕ ਸਾਹ ਉੱਪਰ ਤੇ ਇੱਕ ਥੱਲੇ। ਉੱਧਰ ਉਹ ਬਿੱਲ ਕੱਟੀ ਜਾਂਦਾ ਸੀ ਤੇ ਇੱਧਰ ਦਿਲ ਘਟੀ ਜਾਂਦਾ ਸੀ। ਪਾਣੀ ਪੂਣੀ ਪਿਲਾਓ ਮੈਂ ਕਿਹਾ, ਜਿਹੜਾ ਬਿੱਲ ਕੱਟਣ ਡਏ ਸੀ, ਮੈਂ ਕਿਹਾ ਚੱਲ ਥੋੜ੍ਹਾ ਜਿਹਾ ਘੱਟ ਕੱਟ ਦਈਂ। <laughs> ਇਹ ਤਾਂ ਜਸਟ ਫਨ ਸੀਗਾ। ਤੇ ਲੋ ਜੀ, ਬੰਕ ਮਾਰ ਕੇ ਸਕੂਲੋਂ ਮੈਨੂੰ ਮਿਲਣ ਆਉਂਦੇ, ਆਪਣਾ ਇਹ ਚੋਬਰ ਪੇਪਰ ਦੇ ਕੇ ਆ ਗਿਆ। ਖੁਸ਼ ਦੇਖਿਆ ਕਿੰਨਾ ਸੀਗਾ, ਐਨ ਘੈਂਟ ਹੋਇਆ ਲੱਗਦਾ, ਨਕਲ ਨੁਕਲ ਪੂਰੀ ਵੱਜੀ ਲੱਗਦੀ ਅੱਜ। <laughs> ਤੇ ਇੱਧਰ ਕਹਿੰਦੇ ਸਰਪੰਚ ਸਾਹਿਬ ਦਾ ਮੋਟਰਸਾਈਕਲ ਹਵਾ ਨਾਲ ਹੀ ਗੱਲਾਂ ਕਰਦਾ ਆ। ਤੇ ਲੋ ਜੀ, ਸਪਲੈਂਡਰ ਤੋਂ ਸਿੱਧਾ ਆਪਾਂ ਸ਼ਿਫਟ ਹੋ ਗਏ ਆ ਗੱਡੀ ਦੇ ਉੱਪਰ। ਕਾਫੀ ਟਾਈਮ ਤੋਂ ਆਪਣੀ ਰਾਣੀ ਸੁੰਦਰਾ ਕੱਢੀ ਨਹੀਂ ਸੀਗੀ, ਵਿਚਾਰੀ ਦਾ ਮਾੜਾ ਮੋਟਾ ਮੈਨੂਅਲ ਚੈੱਕਅਪ ਜਿਹਾ ਕਰਾਇਆ ਤੇ ਇਹਨੂੰ ਮਾੜਾ ਜਿਹਾ ਹੋਰ ਮੋਡੀਫਾਈ ਕੀਤਾ। ਤੇ ਤੁਸੀਂ ਮੈਨੂੰ ਇਹ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਮੈਂ ਗੱਡੀ ਦੇ ਬੈਕ ਮਿਰਰ ਤੇ ਕੀ ਲਿਖਵਾਇਆ ਆ। ਨਾਲ ਹੀ ਕੋਲਡ ਕੌਫੀ ਪੀਣ ਦਾ ਦਿਲ ਕਰਿਆ ਤੇ ਨਾਲ ਹੀ ਆਪਾਂ ਆ ਗਏ ਸੀਗੇ ਰੈਸਟੋਰੈਂਟ। ਗੈਸ ਕਰਿਓ ਕਿ ਕਿਹੜੇ ਰੈਸਟੋਰੈਂਟ ਆਇਆ ਆ। ਵਿਊ ਤੁਸੀਂ ਚੈੱਕ ਕਰ ਸਕਦੇ, ਕਾਫੀ ਵਧੀਆ ਐਂਬੀਐਂਸ ਸੀਗੀ, ਠੀਕ ਠਾਕ ਸੀਗੀ, ਫੋਰ ਫੈਮਿਲੀ ਠੀਕ ਆ। ਤੇ ਲੋ ਜੀ ਬਾਬਿਓ, ਖਾ ਪੀ ਕੇ ਆਪਾਂ ਉੱਥੋਂ ਦੀ ਨਿਕਲ ਗਏ ਆ ਤੇ ਨਾਲ ਹੀ ਆਪਾਂ ਲਾਈ ਗੱਡੀ ਪਾਰਕ ਤੇ ਨਾਲ ਹੀ ਸਾਨੂੰ ਉੱਥੇ ਮਿਲ ਗਿਆ ਸਾਨੂੰ ਇਹ ਕਿਊਟ ਜਿਹਾ ਡੋਗੀ। ਮਾੜਾ ਜਿਹਾ ਵੀ ਪਿਆਰ ਕਰੋ ਨਾ ਤੇ ਕਹਿੰਦੇ ਸਾਨੂੰ ਕਰਦੇ ਹੀ ਰਹੋ। ਅੱਜ ਕੱਲ੍ਹ ਤਾਂ ਆਹੀ ਨਸਲ ਆ ਜਿਹੜੇ ਬਿਨਾਂ ਮਤਲਬ ਤੋਂ ਪਿਆਰ ਕਰਦੇ ਨੇ, ਨਹੀਂ ਤਾਂ ਅੱਜ ਕੱਲ੍ਹ ਕੋਈ ਬਿਨਾਂ ਮਤਲਬ ਤੋਂ ਪਿਆਰ ਹੀ ਨਹੀਂ ਕਰਦਾ ਕਿਸੇ ਨੂੰ। ਤੇ ਬਾਕੀ ਇਹਨਾਂ ਦਿਨਾਂ ਦੇ ਵਿੱਚ ਕਾਫੀ ਜ਼ਿਆਦਾ ਮੰਦੇ ਹਾਲ ਹੁੰਦੇ ਨੇ ਕੰਮਾਂ ਦੇ। ਜਿਹੜੇ ਜਿਹੜੇ ਵੀਰ ਦੁਕਾਨਦਾਰ ਨੇ ਉਹੀ ਇਸ ਗੱਲ ਨੂੰ ਸਮਝ ਸਕਦੇ ਨੇ। ਇਹਨਾਂ ਦਿਨਾਂ ਦੇ ਵਿੱਚ ਸਿਰਫ ਨਾਂ ਦਾ ਹੀ ਕੰਮ ਹੁੰਦਾ ਆ। ਉਹੀ ਗੱਲ ਆ ਕਿ ਕੰਮ ਹੁੰਦਾ ਤਾਂ ਇਕੱਠਾ ਹੁੰਦਾ, ਅਦਰਵਾਈਜ਼ ਨਹੀਂ ਤਾਂ ਨਹੀਂ ਹੁੰਦਾ। ਤੇ ਆਹ ਦੱਸੋ ਮੈਨੂੰ ਮੈਂ ਕੀ ਕਰਨ ਡਿਆ ਆ, ਕੀ ਚੈੱਕ ਕਰਨ ਡਿਆ ਆ। ਬਾਕੀ ਇੱਦਾਂ ਦਾ ਹੋਰ ਕੰਟੈਂਟ ਦੇਖਣ ਦੇ ਲਈ ਸਾਡੇ ਪੇਜ ਨੂੰ ਕਰ ਲਿਓ ਫੋਲੋ। ਸ਼ੁਕਰੀਆ ਜੀ।